ਵਧਾਈਆਂ ਬਾਈ ਤੈਨੂੰ ਬਹੁਤ ਬਹੁਤ, ਮੁਬਾਰਕਾਂ ਤੈਨੂੰ। ਚਾਬੀ ਕਿੱਥੇ ਗੱਡੀ ਦੀ? ਆਏ ਹਾਏ, ਲੌਕ ਲਾ ਕੇ ਆਏ? ਦਿਖਾ ਤਾਂ ਲੈ, ਆ ਜਾ, ਆ ਜਾ। ਚਲੋ ਜੀ, ਚਲੋ ਜੀ, ਚਲੋ ਜੀ, ਚਲੋ ਜੀ, ਮੁਬਾਰਕਾਂ।
5500 ਦੀ ਲੈਂਦੀ ਹੈ।
ਕਿੰਨੇ ਦੀ?
5500 ਦੀ।
5500 ਦਾ। ਸੋਹਣਾ ਹੋਇਆ ਨਾ, ਟੋਕਰੀ ਬਹੁਤ ਸੋਹਣੀ ਹੈ।
ਖਰਾਬ ਨਹੀਂ ਹੈਗਾ।
ਖਰਾਬ ਨਹੀਂ ਹੈਗਾ। ਕਦੋਂ ਲਿਆ?
ਮੈਂ ਹੁਣ ਲਿਆ 4-5 ਦਿਨ ਹੋਏ।
ਚੜ ਰਿਹਾ ਚਾਅ ਪੂਰਾ?
ਹਾਂ, ਕਿੱਦੇ ਮੈਂ ਤੁਹਾਡੇ ਘਰੋਂ ਗਿਆ, ਉਦੋਂ ਲਿਆ।
ਉਦੋਂ ਲਿਆ? ਕਿੰਨੇ ਗੇੜੇ ਦੇ ਲਏ? ਗੇੜੇ ਕਿੰਨੇ ਦੇ ਲਏ ਤੇ?
ਮੈਂ ਤਾਂ ਵਾਧੂ ਦੇ ਦੀ, ਮੈਂ ਤਾਂ ਖੁਰਾਲਾਂ ਤੱਕ ਜਾਇਆ ਆ।
ਸੌ
ਹੋਰ ਅੱਜ ਜਾ ਕੇ ਆਇਆ ਮੈਂ, ਹੁਣੀ ਆਇਆ।
ਖੜਾਲਾਂ ਤੋਂ? ਹੋਰ। ਸਾਈਕਲ ਦੀ?
ਹੋਰ।
ਹੈ ਤੇਰੇ ਸਦਕੇ।
ਗੋਲੀ ਵਾਂਗੂ ਜਾਂਦਾ, ਗੱਡੀ ਦੇ ਅੱਗੇ ਲੰਘ ਜਾਂਦਾ।
ਗੱਡੀ ਤੋਂ ਅੱਗੇ ਲੰਘ ਜਾਂਦਾ ਹੈ। ਹੈ ਤੇਰੇ ਸਦਕੇ।
ਬ੍ਰੇਕ ਵਧੀਆ ਲੱਗਦੇ ਨੇ।
ਬ੍ਰੇਕ ਵਧੀਆ ਲੱਗਦੇ ਨੇ?
ਕੋਈ ਚੀਜ਼ ਆ ਰਹੀ, ਹੌਲੀ ਹੌਲੀ ਤੇ ਲੱਗਦੇ।
ਲੱਗਦੇ ਨੇ? ਹਾਂ, ਬਾ ਫਿਰ ਤਾਂ ਠੀਕ ਹੈ। ਗਾਰੰਟੀ ਗਰੰਟੀ ਦਿੱਤੀ ਇਹਦੀ?
ਨਾ।
ਦਿੱਤੀ ਨਹੀਂ? ਨਾ। ਕਿਉਂ?
ਅਰੇ ਕਹਿੰਦੇ ਅੱਗੇ ਖਰਾਬ ਹੋ ਗਿਆ, ਕਹਿੰਦਾ ਬੰਦ ਵੀ ਆ ਜੀ।
ਅੱਛਾ, ਸਾਡੇ ਕੋਲ ਆ ਜੀ।
ਕੈਂਚੀ ਤੇ।
ਕੈਂਚੀ ਤੋਂ ਲੈਤਾ ਹੈ। ਠੀਕ ਹੈ।
ਖਰਾਬ ਹੁੰਦੇ, ਖਰਾਬ ਹੀ ਜਾਂਦੇ।
ਕਿਹੜੀ ਕੰਪਨੀ ਦਾ?
ਪਤਾ ਨਹੀਂ ਕਿਹੜੀ ਕੰਪਨੀ।
ਅੱਛਾ।
ਲਿਖਿਆ ਨਹੀਂ ਇਹਦੇ ਲੱਗੇ।
ਹੀਰੋ ਵਾਲਾ ਦਾ, ਹੀਰੋ ਜੈਟ ਵਾਲਾ ਦਾ। ਟੌਪ ਦਾ ਸਾਈਕਲ ਲਿਆ ਤੂੰ। ਵਧਾਈਆਂ ਤੈਨੂੰ। ਪਾਰਟੀ ਦੇਂਗਾ? ਕੀ ਖਵਾਏਂਗਾ?
ਲੱਡੂ।
ਲੱਡੂ, ਹਾਏ ਤੇਰੇ ਸਦਕੇ।